ਸਰਕਾਰੀ ਬੱਸਾਂ ਦੇ ਕੱਚੇ ਕਾਮੇ CM bhagwant mann ਤੋਂ ਖਫਾ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ PRTC Punbus ਤੇ Punjab Roadways Contract Workers Union ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ ਔਰ ਸੰਪੂਰਨ ਤੌਰ ਦੇ ਉੱਤੇ ਚੱਕਾ ਜਾਮ ਕਰਨ ਦੀ ਅਪੀਲ ਕਰ ਦਿੱਤੀ ਗਈ ਸੀ। ਦੂਜੇ ਪਾਸੇ ਇੱਕ ਤੈਅਸ਼ੁਦਾ ਤਰੀਕ ਦੇ ਉੱਤੇ CM bhagwant mann ਦੇ ਨਾਲ ਮੀਟਿੰਗ ਹੋਣੀ ਹੁੰਦੀ ਹੈ, ਪਰ ਇਹ ਮੀਟਿੰਗ ਨਹੀਂ ਹੋ ਸਕੀ। ਇਸ ਮੀਟਿੰਗ ਦੇ ਵਿੱਚ CM bhagwant mann ਦੇ ਰੁਝੇਵਿਆਂ ਦੇ ਕਾਰਨ ਇਹ ਮੀਟਿੰਗ ਕੱਚੇ ਕਾਮਿਆਂ ਦੇ ਨਾਲ ਨਹੀਂ ਹੋ ਸਕੀ, ਜਿਸ ਤੋਂ ਬਾਅਦ ਹੁਣ ਖਫਾ ਨਜ਼ਰ ਆ ਰਹੇ ਨੇ ਔਰ ਉਹਨਾਂ ਨੇ ultimatum ਦੇ ਦਿੱਤਾ। ਸਾਫ਼ ਕਹਿ ਦਿੱਤਾ ਆ ਕਿ ਰੈਲੀਆਂ ਜਿਹੜੀਆਂ aam aadmi party ਦੀਆਂ ਵਿਸ਼ੇਸ਼ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਰੱਖੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਸਰਕਾਰੀ ਬੱਸਾਂ ਨਹੀਂ ਲਿਜਾਣਗੇ। ਤਾਂ ਦੱਸ ਦਿੰਦੇ ਆ ਕਿ ਜਦੋਂ ਰੈਲੀ ਹੁੰਦੀ ਹੈ ਪੰਜਾਬ ਸਰਕਾਰ ਦੀ ਤੇ ਉਸ ਦੇ ਵਿੱਚ ਸਰਕਾਰੀ ਬੱਸਾਂ ਦਾ ਵੀ ਇਸਤੇਮਾਲ ਕੀਤਾ ਜਾਂਦਾ ਹੈ। ਇਸ ਉੱਤੇ ਹਾਲਾਂਕਿ ਇਤਰਾਜ਼ ਜਤਾਇਆ ਜਾਂਦਾ ਹੈ, ਇਸ ਉੱਤੇ ਭਾਵੇਂ ਲੋਕਾਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ ਇਤਰਾਜ਼ ਚੁੱਕਿਆ ਜਾਂਦਾ ਹੈ ਕਿ ਸਰਕਾਰੀ ਬੱਸਾਂ ਦਾ ਉਪਯੋਗ ਕਿਉਂ ਕੀਤਾ ਜਾ ਰਿਹਾ, ਪਰ ਉਪਯੋਗ ਹੁੰਦਾ ਹੈ। ਕਦੀ ਵੀ ਸਰਕਾਰੀ ਸਮਾਗਮ ਹੋਵੇ ਉਸ ਦੇ ਵਿੱਚ ਸਰਕਾਰੀ ਬੱਸਾਂ ਦਾ ਉਪਯੋਗ ਹੁੰਦਾ ਹੈ ਤੇ ਉਸੇ ਨੂੰ ਲੈ ਕੇ ਹੁਣ ultimatum ਦੇ ਦਿੱਤਾ ਗਿਆ ਆ ਕਿ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਲੈ ਕੇ ਇਹਨਾਂ ਸਮਾਗਮਾਂ ਦੇ ਵਿੱਚ, ਇਹਨਾਂ ਰੈਲੀਆਂ ਦੇ ਵਿੱਚ ਹਰਗਿਜ਼ ਨਹੀਂ ਜਾਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਨ ਚੱਕੇ ਜਾਮ ਦਾ ਐਲਾਨ ਕੀਤਾ ਗਿਆ ਸੀ ਇਹਨਾਂ ਮਾਮਲਿਆਂ ਨੂੰ ਲੈ ਕੇ। ਸਰਕਾਰੀ ਡਿਪੂਆਂ ਦੇ ਬਾਹਰ ਜਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਕੱਚੇ ਕਾਮਿਆਂ ਵੱਲੋਂ ਤੇ ਹੁਣ ਵੀ ਦੁਬਾਰਾ ਜਿਹੜੀ ਨਵੀਂ ਚਿੱਠੀ ਫੜਾਈ ਗਈ ਹੈ, ਨਵੇਂ ਸਿਰੇ ਤੋਂ ਇੱਕ ਚਿੱਠੀ ਇਹਨਾਂ ਕੱਚੇ ਕਾਮਿਆਂ ਦੀ ਯੂਨੀਅਨ ਨੂੰ ਫੜਾਈ ਗਈ ਹੈ, ਜਿਸ ਦੇ ਵਿੱਚ ਕਿਹਾ ਕਿ ਦੁਬਾਰਾ ਮੀਟਿੰਗ ਜਿਹੜੀ ਹੈ ਉਹ ਪਲਾਨ ਕੀਤੀ ਜਾਵੇਗੀ, ਜਿਸ ਬਾਰੇ ਉਹਨਾਂ ਨੂੰ ਦੱਸਿਆ ਜਾਵੇਗਾ। ਹਾਲਾਂਕਿ ਇਸ ਚਿੱਠੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਲਾ ਕੇ ਵਿਰੋਧ ਪ੍ਰਦਰਸ਼ਨ ਕਰਨ ਦੀ ਤਿਆਰੀ ਜਿਹੜੀ ਹੈ ਉਹ ਕੱਚੇ ਕਾਮਿਆਂ ਵੱਲੋਂ ਉਲੀਕੀ ਗਈ ਹੈ। ਸਭ ਤੋਂ ਪਹਿਲਾਂ ਤਾਂ ਕੱਚੇ ਕਾਮੇ ਜਿਹੜੇ ਨੇ ਉਹ ਇਸ ਚਿੱਠੀ ਦੀਆਂ ਕਾਪੀਆਂ ਨੂੰ ਸਾੜਨਗੇ, ਇਸ ਦਾ ਵਿਰੋਧ ਪ੍ਰਦਰਸ਼ਨ ਕਰਨਗੇ ਔਰ ਉਸ ਤੋਂ ਬਾਅਦ 13 ਤੋਂ 14 ਤਰੀਕ ਤੱਕ ਸੰਪੂਰਨ ਚੱਕਾ ਜਾਮ ਰੱਖਿਆ ਜਾਵੇਗਾ। ਉਹਨਾਂ ਨੇ ਸਾਫ਼ ਕਿਹਾ ਹੈ ਕਿ 10 ਤੇ 11 ਦੋ ਦਿਨ ਜਿਹੜੀ aam aadmi party ਦੀ ਮਾਨਸਾ ਤੇ ਆਸ-ਪਾਸ ਦੀਆਂ ਥਾਵਾਂ ਦੇ ਉੱਤੇ ਵਿਸ਼ੇਸ਼ ਰੈਲੀ ਹੈਗੀ ਹੈ, ਉਸ ਦੇ ਵਿੱਚ ਸਰਕਾਰੀ ਬੱਸਾਂ ਨਹੀਂ ਲਿਜਾਈਆਂ ਜਾਣਗੀਆਂ। ਨਾ ਹੀ ਉਹ ਸਰਕਾਰੀ ਬੱਸਾਂ ਉੱਥੇ ਖੜਨਗੇ ਤੇ ਨਾ ਹੀ ਇਸ ਦੇ ਵਿੱਚ ਸ਼ਿਰਕਤ ਕਰਨਗੇ ਤੇ ਨਾ ਹੀ ਜੋ ਉਹਨਾਂ ਨੂੰ ਹੁਕਮ ਮਿਲੇਗਾ ਉਹ ਮੰਨਿਆ ਜਾਵੇਗਾ। ਉਹਨਾਂ ਨੇ ਸਾਫ਼ ਤੌਰ ਤੇ ultimatum ਦਿੱਤਾ। ਦੂਜੇ ਪਾਸੇ ਇਹ ਵੀ ਕਿਹਾ ਆ ਕਿ ਇਸ ਸੰਬੰਧੀ 13 ਤੇ 14 ਤਰੀਕ ਨੂੰ ਜਿਹੜਾ ਉਹ ਸੰਪੂਰਨ ਚੱਕਾ ਜਾਮ ਹੋਵੇਗਾ ਤੇ ਜਿਹੜੀ 16 ਤਰੀਕ ਨੂੰ ਪੂਰੇ ਪੰਜਾਬ ਬੰਦ ਦੀ ਕਾਲ ਹੈਗੀ ਹੈ, ਉਸ ਦਰਮਿਆਨ ਵੀ ਬੱਸਾਂ ਨੂੰ ਨਹੀਂ ਤੋਰਿਆ ਜਾਵੇਗਾ। ਯਾਨੀ ਕਿ 16 ਤਰੀਕ ਤੱਕ ਹੁਣ ਆਪਣੀ ਪੂਰੀ ਹੜਤਾਲ ਜਿਹੜੀ ਕੱਚੇ ਕਾਮਿਆਂ ਨੇ ਉਲੀਕ ਦਿੱਤੀ ਹੈ। PRTC Punbus Punjab Roadways Contract Workers Union ਦੇ ਵੱਲੋਂ ਇਹ ਹੜਤਾਲ ਉਲੀਕੀ ਗਈ ਹੈ ਔਰ ਇਹ ਹੜਤਾਲ 16 ਤਰੀਕ ਤੱਕ ਜਿਹੜੀ ਹੈ ਉਹ ਜਾਰੀ ਰੱਖਣ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਭਾਵੇਂ ਪੰਜਾਬ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦਾ, ਜਿਵੇਂ ਪਹਿਲਾਂ ਤਿੰਨ ਦਿਨਾਂ ਤੱਕ ਹੀ ਸਿਰਫ ਇਹ ਹੜਤਾਲ ਉਲੀਕੀ ਜਾਣੀ ਸੀ, 3 ਦਿਨ ਹੀ ਇਸ ਦੇ ਵਿੱਚ ਮਖਸੂਸ ਰੱਖੇ ਗਏ ਸੀ ਜਦੋਂ ਤੱਕ ਇਹ ਹੜਤਾਲ ਕੀਤੀ ਜਾਣੀ ਸੀ ਔਰ ਚੱਕਾ ਜਾਮ ਕੀਤਾ ਜਾਣਾ ਸੀ, ਪਰ ਹੁਣ 16 ਤਰੀਕ ਤੱਕ ਮੁਕੰਮਲ ਤੌਰ ਦੇ ਉੱਤੇ ਹੜਤਾਲ ਕਰਨ ਦੀ ਗੱਲ ਜਿਹੜੀ ਕੱਚੇ ਕਾਮਿਆਂ ਦੇ ਵੱਲੋਂ ਕਰ ਦਿੱਤੀ ਗਈ ਹੈ ਔਰ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਨਾ ਚਲਾਉਣ ਨੂੰ ਲੈ ਕੇ ਖਾਸ ਟਿੱਪਣੀ ਕਰ ਦਿੱਤੀ ਗਈ ਹੈ। ਹੁਣ ਰੈਲੀ ਦੇ ਉੱਤੇ ਵੀ, ਸਰਕਾਰੀ ਰੈਲੀ ਦੇ ਉੱਤੇ ਵੀ ਸਰਕਾਰੀ ਬੱਸਾਂ ਨਹੀਂ ਲਿਜਾਈਆਂ ਜਾਣਗੀਆਂ। ਸਾਫ਼ ਤੌਰ ਦੇ ਉੱਤੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਵਾਸਤੇ ਇਹ ਮੰਗ ਰੱਖੀ ਗਈ ਸੀ, ਪਰ CM bhagwant mann ਨਾਲ ਜਿਹੜੀ ਬੈਠਕ ਹੋਣੀ ਸੀ, ਜਿਹੜੀ ਮੀਟਿੰਗ ਹੋਣੀ ਸੀ, ਉਹ ਤੈਅਸ਼ੁਦਾ ਤਰੀਕ ਦੇ ਉੱਤੇ ਨਹੀਂ ਕੀਤੀ ਗਈ ਔਰ ਦੂਜੇ ਪਾਸੇ ਨਵੀਂ ਤਰੀਕ ਦਾ ਹਵਾਲਾ ਦੇ ਕੇ, CM bhagwant mann ਦੇ ਰੁਝੇਵਿਆਂ ਦਾ ਹਵਾਲਾ ਦੇ ਕੇ ਉਹਨਾਂ ਨੂੰ ਉੱਥੋਂ ਤੋਰ ਦਿੱਤਾ ਗਿਆ। ਖੈਰ, ਸਾਫ਼ ਤੌਰ ਦੇ ਉੱਤੇ ਇਸ ਬਾਬਤ ਨਾਰਾਜ਼ ਨਜ਼ਰ ਆ ਰਹੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਕੀ ਰੂਪ ਅਖਤਿਆਰ ਕਰਦੀ ਹੈ, ਉਹ ਵੇਖਣ ਵਾਲੀ ਗੱਲ ਹੋਵੇਗੀ। ਔਰ ਉਹ ਵੀ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਇਦਾਂ ਦੇ ਹਾਲਾਤ ਬਣਨੇ ਕਿਤੇ ਨਾ ਕਿਤੇ ਪਾਰਟੀ ਦੇ ਵਾਸਤੇ ਵੀ ਢਹਿੰਦੀਆਂ ਕਲਾਂ ਲਿਆ ਸਕਦੇ ਨੇ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਤੇ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.